ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਸਾਰੇ ਠੀਕ ਠਾਕ ਹੋਵੋਗੇ? ਅੱਜ ਜੀ ਆਪਾਂ ਤੁਹਾਨੂੰ ਪੀੜ੍ਹੀ ਬੁਣਨੀ ਦੱਸਦੇ ਆਂ ਤੇ ਇਹਦੇ ਵਾਸਤੇ ਲੈ ਕੇ ਆਪਾਂ ਦੋ ਸੂਤ ਦੇ ਪਿੰਨੇ ਤੇ ਆ ਪੀੜ੍ਹੀ ਆਪਣੀ। ਤੇ ਪਹਿਲਾਂ ਆਪਾਂ ਮੱਲ ਗੁੱਥਾਂਗੇ ਜੀ। ਮੱਲ ਕੀ ਹੁੰਦਾ ਉਹ ਦੱਸਦੇ ਆਂ। ਪਹਿਲਾਂ ਆਪਾਂ ਮੱਲ ਗੁੱਥਾਂਗੇ। ਐਦਾਂ ਲੈ ਲੈਣਾ ਜੀ ਰੱਸੀ, ਆਪਾਂ ਰੱਸੀਆਂ ਬਗਲ ਲੈਣੀਆਂ ਇਹਦੇ ਉੱਤੋਂ ਦੀ ਐਦਾਂ। ਉਹ ਆਪਦੇ ਹਿਸਾਬ ਤੇ ਬਗਲਣੀਆਂ ਜੀ, ਮੋਟੇ ਪਤਲੇ ਸੂਤ ਦੇ ਹਿਸਾਬ ਤੇ। ਮੈਂ ਥੋੜਾ ਜਿਹਾ ਬਰੀਕ ਸੂਤ ਲੈਤਾ ਪੀੜ੍ਹੀ ਵਾਸਤੇ, ਜੇ ਮੋਟਾ ਸੂਤ ਲੈ ਲਿਆ ਤਾਂ ਘੱਟ ਰੱਸੀਆਂ ਬਗਲੀਆਂ ਜਾਣਗੀਆਂ। ਤੇ ਆਪਾਂ ਸੱਤ ਰੱਸੀਆਂ ਬਗਲਾਂਗੇ ਜੀ। ਕਲਿੱਪ ਪਾ ਦੋ। ਹਾਂਜੀ, ਆਪਾਂ ਸੱਤ ਰੱਸੀਆਂ ਪਾ ਲਈਆਂ ਤੇ ਹੁਣ ਆਪਾਂ ਇੱਕ ਐਡੀ ਰੱਸੀ ਲੈਣੀ ਆ, ਇਹਦੇ ਨਾਲ ਆਪਾਂ ਮੱਲ ਗੁੱਥਾਂਗੇ ਜੀ। ਅੱਜ ਕੱਲ੍ਹ ਬੱਚਿਆਂ ਨੂੰ ਤਾਂ ਪਤਾ ਨਹੀਂ ਵੀ ਕਿ ਮੱਲ ਕੀ ਚੀਜ਼ ਹੁੰਦੀ ਆ। ਤੇ ਆਪਾਂ ਮੱਲ ਗੁੱਥਾਂਗੇ ਜੀ ਇਸ ਤਰ੍ਹਾਂ। ਬੇੜ ਬਣਾ ਲਾਂਗੇ ਮੱਲ ਗੁੱਥ ਕੇ। ਇੱਕ ਪਾਸੇ ਆਪਾਂ ਚਾਰ ਰੱਸੀਆਂ ਲੈ ਲਈਆਂ, ਇੱਕ ਪਾਸੇ ਆਪਾਂ ਤਿੰਨ ਰੱਸੀਆਂ ਲੈ ਲਈਆਂ। ਇਸ ਤਰ੍ਹਾਂ ਬੇੜ ਬਣਾ ਰਹੀ ਹਾਂ ਮੱਲ ਦੀ ਗੁੱਥ ਕੇ। ਅੱਜ ਆਪਾਂ ਤੁਹਾਨੂੰ ਪੀੜ੍ਹੀ ਬੁਣਨੀ ਸਿਖਾਵਾਂਗੇ ਜੀ। ਪੀੜ੍ਹੀ ਹੋਵੇ ਚਾਹੇ ਮੰਜਾ, ਇੱਕੋ ਗੱਲ ਹੀ ਹੁੰਦੀ ਹੈ ਜੀ। ਥੋੜੀ ਜਿਹੀ ਪੀੜ੍ਹੀ ਛੋਟੀ ਹੁੰਦੀ ਹੈ, ਮੰਜਾ ਵੱਡਾ ਹੁੰਦਾ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਅਸੀਂ ਵੀ ਅੱਗੇ ਵਧ ਸਕੀਏ। ਵਧੀਆ ਤੋਂ ਵਧੀਆ ਵੀਡੀਓ ਪਾਇਆ ਕਰਾਂਗੇ। ਹੁਣ ਕਈ ਦਿਨ ਹੋ ਗਏ ਸਾਡੇ ਤੋਂ ਕੋਈ ਵੀ ਵੀਡੀਓ ਬਣਾਈ ਨਹੀਂ ਗਈ, ਕੱਲੇ ਸ਼ਾਰਟ ਹੀ ਪਾਉਣੇ ਆ। ਇਸ ਤਰ੍ਹਾਂ ਗੁੱਠ ਲੈਣਾ ਜੀ ਤੇ ਇੰਨਾ ਗੁੱਠਣਾ ਜੀ ਜਿਵੇਂ ਆਪਣੀ ਪੀੜ੍ਹੀ ਮੋਟੀ ਪਤਲੀ ਉਹਦੇ ਹਿਸਾਬ ਤੇ ਇਸ ਤਰ੍ਹਾਂ ਐ ਪੂਰਾ ਆਵੇ ਜੀ। ਇਸ ਤਰ੍ਹਾਂ ਗੁੱਠੀ ਜਾਣਾ। ਦੋ ਕੁ ਮਿੰਟ ਦੇਖੋ ਜੀ, ਮੱਲ ਇੱਧਰਲੀ ਸਾਈਡ ਤੇ ਗੁੱਠ ਕੇ ਬਿਲਕੁਲ ਤਿਆਰ ਹੋ ਗਿਆ ਜੀ। ਇਹ ਇਸ ਤਰ੍ਹਾਂ ਇੰਨਾ ਸਹੀ ਰੱਖਣਾ ਜੀ, ਇਸ ਤਰ੍ਹਾਂ ਆਉਣਾ ਚਾਹੀਦਾ। ਰੱਸੀ ਬਚ ਗਈ, ਇਹਦੇ ਨਾਲ ਬਚ ਜੂਗਾ ਇਸ ਤਰ੍ਹਾਂ। ਹੁਣ ਆਪਾਂ ਦੂਸਰੇ ਪਾਸੇ ਦਾ ਮੱਲ ਗੁੱਠਾਂਗੇ, ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ ਜੀ।
ਸਟਾਰਟ।
ਐਸੇ ਤਰ੍ਹਾਂ ਜੀ ਦੂਸਰਾ ਮੱਲ ਆਪਾਂ ਗੁੱਠਣਾ।
ਦੂਸਰੇ ਪਾਸੇ ਵਾਲਾ ਇਸ ਤਰ੍ਹਾਂ ਕਰ ਲੈਣਾ, ਇਹਨੂੰ ਥੱਲੇ ਕਰਕੇ ਇਹਨੂੰ ਇਸੇ ਪਰਲੇ ਪਾਸੇ ਤੱਕ ਗੁੱਠ ਦਾਂਗੇ। ਬਿਲਕੁਲ ਉਸੇ ਸੇਮ ਚੀਜ਼ ਕਰਨੀ ਹੈ ਜੀ ਇੱਧਰ ਵੀ, ਤਾਂ ਕਿ ਮੈਂ ਇਹ ਵੀ ਦਿਖਾਤਾ ਇੱਧਰੋਂ ਵੀ ਕਿਵੇਂ ਗੁੱਠੀ ਦਾ। ਮੱਲ ਬਣਾਤਾ ਜੀ ਆਪਾਂ ਗੁੱਠ ਕੇ ਇੱਧਰ ਵੀ ਇੱਧਰ ਵੀ। ਤੇ ਆਹ ਹਿੱਸਾ ਰੱਖਣਾ ਹੈਗਾ, ਆਪਦੀ ਮਰਜ਼ੀ ਨਾਲ ਰੱਖ ਸਕਦੇ, ਚਾਰ ਉਂਗਲਾਂ ਰੱਖ ਲਓ ਚਾਹੇ ਛੇ ਉਂਗਲਾਂ ਰੱਖ ਲਓ। ਉਦੋਂ ਬਾਅਦ ਤੁਸੀਂ ਇੱਕ ਡੰਡਾ ਲੈ ਲੈਣਾ ਛੋਟਾ ਜਿਹਾ, ਉਹਦੇ ਨਾਲ ਆ ਬਲੇਟੇ ਦੇ ਕੇ ਉਦੋਂ ਬਾਅਦ ਆਹ ਕੱਪੜਾ ਬਲੇਟ ਲੈਣਾ ਉੱਪਰ। ਤੇ ਇਹ ਤੋਂ ਬਾਅਦ ਜੀ ਆਪਾਂ ਪਾਉਣਾ ਜੀ ਜੀ ਇੱਕ ਸੱਜੇ ਹੱਥ ਨਾਲ ਤੇ ਇੱਕ ਖੱਬੇ ਨਾਲ ਰੱਸੀ ਬਗਲ ਲੈਣੀ ਹੈ। ਇਹਨੂੰ ਆਪਾਂ ਪੀੜ੍ਹੀ ਦੇ ਥੱਲੇ ਦੀ ਲੰਘਾ ਦੇਣਾ ਇਸ ਤਰ੍ਹਾਂ। ਇਹ ਪਾਉਣੇ ਆ ਜੀ ਆਪਾਂ ਜੀ। ਅੱਜ ਦੇ ਬੱਚਿਆਂ ਨੂੰ ਹੈ ਪਤਾ ਨਹੀਂ ਵੀ ਜੀ ਕੀ ਚੀਜ਼ ਹੁੰਦੀ ਹੈ। ਇਹ ਜੀ ਪਾ ਰਹੇ ਹਾਂ ਜੀ ਆਪਾਂ। ਦੁਬਾਰੇ ਫੇਰ ਦੱਸ ਰਹੇ ਹਾਂ ਜੀ ਤੁਹਾਨੂੰ, ਇੱਕ ਖੱਬੇ ਹੱਥ ਨਾਲ ਇੱਕ ਸੱਜੇ ਨਾਲ ਲੈ ਕੇ ਇਸ ਤਰ੍ਹਾਂ ਪਾ ਦੇਣਾ। ਰਿਸ਼ਕਣਾ ਚਾਹੀਦਾ ਜੀ ਇਸ ਤਰ੍ਹਾਂ, ਜਿਵੇਂ ਰਿਸ਼ਕਾ ਜੀ ਦਿਖਾ ਰੱਸੀ ਆ ਆ ਇੱਧਰਲੀ ਆ, ਇਸ ਤਰ੍ਹਾਂ ਰਿਸ਼ਕਣੀ ਚਾਹੀਦੀ ਹੈ। ਖਿੱਚ ਕੇ ਆਪਾਂ ਇੱਕੋ ਜੀ ਸੈੱਟ ਕਰ ਲੈਣੀ ਹੈ ਜੀ। ਜੀ ਬਣ ਗਿਆ। ਇਸੇ ਤਰ੍ਹਾਂ ਫੇਰ ਜੀ ਬਲੇਟ ਤਾਂ ਮਾਰਨਾ ਪਊਗਾ, ਸਟਾਪ ਕਰ ਦੇ। ਇੱਥੋਂ ਜੀ ਇੱਕ ਵਾਰੀ ਹੋਰ ਆਪਾਂ ਪਾਵਾਂਗੇ ਇਸੇ ਤਰ੍ਹਾਂ ਹੀ ਜੀ, ਖੱਬੇ ਨਾਲ ਇੱਧਰ ਸੱਜੇ ਨਾਲ ਉੱਪਰ ਦੀ ਐ। ਇਹ ਆਪਣੀਆਂ ਚਾਰ ਰੱਸੀਆਂ ਹੋ ਗਈਆਂ ਜੀ। ਹੁਣ ਚੰਗੀ ਤਰ੍ਹਾਂ ਖਿੱਚ ਲੈਣੀਆਂ। ਉਸ ਤੋਂ ਬਾਅਦ ਹੁਣ ਆਪਾਂ ਇਸ ਤਰ੍ਹਾਂ ਛੇ ਰੱਸੀਆਂ ਬਗਲ ਲੈਣੀਆਂ, ਚਾਹੇ ਨੌ ਬਗਲ ਲਓ, ਮੰਜੇ ਤੇ ਆਪਾਂ ਪੰਦਰਾਂ ਹੀ ਬਗਲ ਲੈਂਦੇ ਆ ਜੀ। ਇਸੇ ਤਰ੍ਹਾਂ ਹੀ ਐ ਬਗਲੀ ਜਾਣੀਆਂ।
ਇਹ ਪੀੜ੍ਹੀ ਆਪਣੀ ਪਰੂਨੀ ਗਈ ਜੀ ਇਸ ਤਰ੍ਹਾਂ। ਇਸ ਤਰ੍ਹਾਂ ਹੁਣ ਆਪਣੀ ਪੀੜ੍ਹੀ ਪਰੂਨੀ ਗਈ। ਇਹ ਤੋਂ ਬਾਅਦ ਆਪਾਂ ਥੋੜਾ ਜਿਹਾ ਸਟੈਪ ਹੋਰ ਦਿਖਾਵਾਂਗੇ ਬੁਣੀ ਹੋਈ ਦਾ ਜੀ। ਤੇ ਆਪਾਂ ਇਹ ਪੀੜ੍ਹੀ ਸਿੱਧੇ ਘੇਰੇ ਦੀ ਬੁਣਾਂਗੇ ਜੀ। ਧੰਨਵਾਦ। ਹਾਂਜੀ, ਪੀੜ੍ਹੀ ਬਿਲਕੁਲ ਬਣ ਕੇ ਤਿਆਰ ਹੋ ਗਈ ਜੀ। ਤੇ ਆਪਾਂ ਦੌਣ ਵੀ ਪਾਤੀ ਕਾਲੇ ਰੰਗ ਦੀ ਇਹਦੇ। ਤੇ ਇਹਨੂੰ ਦੌਣ ਕਹਿੰਦੇ ਆ ਜੀ। ਬੱਚਿਆਂ ਨੂੰ ਅੱਜ ਕੱਲ੍ਹ ਤਾਂ ਥੋੜਾ ਜਿਹਾ ਘੱਟ ਹੀ ਪਤਾ ਹੈਗਾ ਕਿ ਇਹ ਆਪਾਂ ਘੇਰੇ ਦੀ, ਅੰਦਰਲੇ ਘੇਰੇ ਦੀ ਪੀੜ੍ਹੀ ਵੱਜਦੀ ਹੈ, ਉਹ ਬੁਣੀ ਹੈ ਜੀ। ਤੇ ਤੁਸੀਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਪੀੜ੍ਹੀ ਕਿਹੋ ਜਿਹੀ ਬਣੀ ਆ ਤੇ ਤੁਸੀਂ ਕਿਹੋ ਜਿਹੀ ਬਣਾਉਂਦੇ ਹੋ। ਤੇ ਇਹ ਪੁਰਾਣੀ ਸੀ ਜੀ ਪੀੜ੍ਹੀ, ਆਪਾਂ ਪੁਰਾਣੀ ਕਲਰ ਕਰਕੇ ਭਰੀ ਹੈ। ਤੇ ਤੁਸੀਂ ਦੱਸਿਓ ਕਮੈਂਟਾਂ 'ਚ ਕਿਹੋ ਜਿਹੀ ਬਣੀ। ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜਿਨ੍ਹਾਂ ਨੇ ਨਹੀਂ ਕੀਤਾ ਜੀ। ਤੇ ਹੋਰ ਵੀ ਵੀਡੀਓ ਆਪਾਂ ਨਵੀਆਂ ਬਣਾਇਆ ਕਰਾਂਗੇ ਜੀ। ਤੇ ਹੁਣ ਥੋੜਾ ਜਿਹਾ ਆਪਾਂ ਕੰਮ ਧੰਦੇ ਕਰਕੇ ਵੀਡੀਓ ਘੱਟ ਬਣਾਉਣੇ ਆਗੇ। ਤੇ ਤੁਸੀਂ ਸਾਨੂੰ ਜ਼ਰੂਰ ਕਮੈਂਟ ਕਰਿਓ ਵੀ ਪੀੜ੍ਹੀ ਕਿਹੋ ਜਿਹੀ ਬਣੀ ਆ। ਧੰਨਵਾਦ।